ਰਾਜਵੀਰ ਜਵੰਦਾ ਸਾਡਾ ਭਰਾ ਜ਼ਿੰਦਗੀ ਅਤੇ ਮੌਤ ਦੀ ਲੜਾਈ ਨਾਲ ਜੂਝ ਰਿਹਾ ਔਰ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਹਰ ਇੱਕ ਮੰਦਰ, ਮਸਜਿਦ, ਗੁਰੂ ਘਰਾਂ 'ਚ ਤੁਸੀਂ ਅਰਦਾਸ ਕਰ ਰਹੇ ਹੋ। ਕੁਝ ਲਾਈਨਾਂ ਮੇਰੇ ਭਰਾ ਦੇ ਲਈ। ਉੱਠ ਜਾ ਜਵੰਦਿਆ ਵੇ ਰੱਬ ਦਿਆ ਬੰਦਿਆ, ਦੇ ਕੋਈ ਜਵਾਬ ਵੇ, ਤੇਰੇ ਲਈ ਅੱਜ ਕਰੀ ਜਾਂਦਾ ਅਰਦਾਸਾਂ ਸਾਰਾ ਹੀ ਪੰਜਾਬ ਵੇ। ਚੱਲ ਉੱਠ ਗੱਜ ਫਿਰ ਚੜ੍ਹ ਕੇ ਸਟੇਜ ਤੇ ਇਹ ਸੋਹਣਿਆ ਬਹਾਦਰਾ, ਫਿਰ ਹੋ ਤਿਆਰ, ਫਿਰ ਬੰਨ੍ਹ ਪੱਗ ਬੋਚ ਕੇ ਤੇ ਲਾ ਕੁੜਤਾ ਤੇ ਚਾਦਰਾ। ਤੇਰੇ ਨਾਲ ਸਾਨੂੰ ਇਹ ਪਿਆਰ ਬੇਹਿਸਾਬ ਵੇ। ਉੱਠ ਜਾ ਜਵੰਦਿਆ, ਰੱਬ ਦਿਆ ਬੰਦਿਆ, ਦੇ ਕੋਈ ਜਵਾਬ ਵੇ। ਤੇਰੇ ਲਈ ਅੱਜ ਕਰਦਾ ਏ ਅਰਦਾਸਾਂ ਸਾਰਾ ਹੀ ਪੰਜਾਬ ਵੇ। ਤੇਰੇ ਲਈ ਅੱਜ ਕਰੀ ਜਾਂਦਾ ਅਰਦਾਸਾਂ ਸਾਰਾ ਹੀ ਪੰਜਾਬ ਵੇ।